ਤੁਹਾਡੇ ਬੱਚਿਆਂ ਵਰਗੇ ਆ ਜੀ ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਪਾਉਣਾ ਸਿਰ।
ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ, ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ 'ਚ, ਜੱਟ ਰਜਾਈ 'ਚ ਬੈਠਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨਪ੍ਰੀਤ ਮੱਲੇ ਮੰਨੇ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਇਹ ਵੀਡੀਓ ਪਾਈ ਸੀਗੀ ਬਣਾ ਕੇ, ਹਨਾ। ਤੇ ਪਹਿਲੀ ਗੱਲ ਤਾਂ ਤੁਸੀਂ ਸਾਡੀ ਸਿੱਖ ਕੌਮ ਦੇ ਯੋਧੇ ਹੋ, ਹੱਥ ਬੰਨ੍ਹ ਕੇ ਕਹਿਣਾ ਮਾਫੀ ਹੈ ਜੀ। ਜੇ ਕਿਤੇ ਗਲਤੀ ਕੀਤੀ ਆ ਤਾਂ ਅਸੀਂ ਮੰਨਣ ਨੂੰ ਰੈਡੀ ਆ ਉਹ ਚੀਜ਼ ਨੂੰ। ਤੇ ਤੁਹਾਡੇ ਬੱਚਿਆਂ ਵਰਗੇ ਆ ਜੀ ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਪਾਉਣਾ ਸਿਰ ਝੁਕਾ ਕੇ ਹੱਥ ਬੰਨ੍ਹ ਕੇ ਮਾਫੀ ਮੰਗਦਾ ਜੀ, ਮਾਫ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਨਚਾਰ ਨੇ ਨਾ, ਇਹਨਾਂ ਨਚਾਰਾਂ ਨੇ ਬਹੁਤ ਵਾਰ ਇਦਾਂ ਦਾ ਕੁਝ ਕੀਤਾ ਜਿਨ੍ਹਾਂ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਠੇਸ ਪਹੁੰਚਦੀ ਹੈ। ਇੱਕ ਆ ਨਚਾਰ ਆ ਨਸ਼ੇੜੀ ਜਿਹਾ, ਕੋਈ ਮੰਨੇ ਨਾ ਦਾ, ਜਾਣਦੇ ਨਹੀਂ ਵੈਸੇ ਚਵਲ ਕੌਣ ਆ। ਇਸ ਚਵਲ ਦੇ ਵੱਲੋਂ ਇੱਕ ਚਵਲ ਮਾਰੀ ਗਈ ਆ ਕਿ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੀ ਸ਼ਾਨ ਦੇ ਬਾਰੇ ਇਹਨੇ ਅਪਸ਼ਬਦ ਬੋਲੇ ਨੇ, ਬਕਵਾਸ ਕੀਤੀ ਆ। ਹੁਣ ਇਹ ਮਾਫੀਆ ਮੰਗ ਰਿਹਾ, ਕੋਈ ਇਹਦੀ ਟੀਮ ਨਕਲੀ ਜੀ ਬਣੀ ਪਈ ਆ, ਉਹ ਕਹਿੰਦੀ ਜੀ ਉਹ ਮਾਨਸਿਕ ਪਰੇਸ਼ਾਨ ਆ। ਇਹੋ ਜਿਹੇ ਮਾਨਸਿਕ ਪਰੇਸ਼ਾਨ ਅਸੀਂ ਬੜੇ ਠੀਕ ਕੀਤੇ ਨੇ, ਸਾਨੂੰ ਬਹੁਤ ਠੀਕ ਕਰਨ ਆਉਂਦੇ ਨੇ ਚੰਗੀ ਤਰ੍ਹਾਂ। ਤੇ ਜੇ ਇਹ ਸੋਚੇ ਵੀ ਇਦਾਂ ਮਾਫੀ ਮੰਗ ਕੇ ਖਹਿੜਾ ਛੁੱਟ ਜੂਗਾ ਤੇ ਇਹ ਵੀ ਦਾ ਭੁਲੇਖਾ। ਤੇਰੀ ਮਾਨਸਿਕ ਪਰੇਸ਼ਾਨੀ ਵੀ ਠੀਕ ਕਰਾਂਗੇ ਜਿੱਦਣ ਸਾਨੂੰ ਟੱਕਰਿਆ, ਤੇ ਤੈਨੂੰ ਸਿਖਾਵਾਂਗੇ ਵੀ ਜੋ ਬੋਲੀਦਾ ਕਿਵੇਂ ਹੈ ਜਥੇਦਾਰ ਸਾਹਿਬ ਦੇ ਬਾਰੇ, ਜਥੇਦਾਰ ਸਾਹਿਬ ਦੀ ਸ਼ਾਨ ਦੇ ਬਾਰੇ, ਜਾਂ ਭਵਿੱਖ ਦੇ ਵਿੱਚ ਕਿਸੇ ਵੀ ਸਿੱਖ ਸਿੰਘ ਦੀ ਬਾਰੇ ਸ਼ਾਨ ਦੇ ਬਾਰੇ ਕਿੱਦਾਂ ਬੋਲੀਦਾ। ਤੁਸੀਂ ਲੋਕ ਨਚਾਰ ਹੋ, ਤੁਹਾਡਾ ਕੰਮ ਆ ਕੰਟਰੋਵਰਸੀ ਕਰਨਾ ਤੇ ਆਪਣਾ ਨਚਾਰਪੁਣਾ, ਆਪਣਾ ਕੰਜਰਪੁਣਾ ਫੇਮਸ ਕਰਨਾ। ਤੇਰਾ ਜਿਹੜਾ ਉਹ ਆਪਸ ਦੇ ਵਿੱਚ ਤੁਸੀਂ ਕਲੈਸ਼ ਕਰਦੇ ਹੋ ਨਾ, ਵਿਖਾਉਂਦੇ ਹੋ ਲੋਕਾਂ ਨੂੰ, ਬਦਮਾਸ਼ੀਆਂ ਕਰਦੇ ਹੋ, ਇਹ ਸਾਰ ਨਕਲੀ ਬਦਮਾਸ਼ੀਆਂ ਤੁਹਾਡੀਆਂ ਵਿੱਚੇ ਧਰੀਆਂ ਧਰਾਈਆਂ ਰਹਿ ਜਾਣੀਆਂ ਜਦੋਂ ਕਿਸੇ ਸਿੰਘਾਂ ਦੇ ਹੱਥ ਲੱਗ ਗਏ। ਇਸ ਕਰਕੇ ਆਪਣੀ ਜ਼ਬਾਨ ਨੂੰ ਲਗਾਮ ਪਾ ਕੇ ਰੱਖੋ, ਇਹ ਨਾ ਹੋਵੇ ਵੀ ਸਾਨੂੰ ਉਹ ਜ਼ਬਾਨ ਵੱਢਣੀ ਪਵੇ। ਕਿਉਂਕਿ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਉਹ ਪੰਥ ਦੇ ਵਾਸਤੇ ਕੀ ਨੇ ਉਹ ਅਸੀਂ ਜਾਣਦੇ ਹਾਂ, ਸਾਡਾ ਪੰਥ ਜਾਣਦਾ, ਸਿੱਖ ਜਾਣਦੇ ਨੇ ਉਹਨਾਂ ਦੀ ਕੀ ਕੁਰਬਾਨੀ ਆ। ਸਮੇਤ ਉਹਨਾਂ ਦੇ ਜਿੰਨੇ ਵੀ ਸਾਡੇ ਬੰਦੀ ਸਿੰਘ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ, ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੀ ਉਹਨਾਂ ਦੀਆਂ ਕੁਰਬਾਨੀਆਂ ਨੇ ਉਹਨਾਂ ਦਾ ਦੇਣ ਦੁਨੀਆ ਦੇ ਵਿੱਚ ਰਹਿ ਰਹਿੰਦੀ ਦੁਨੀਆ ਤੱਕ ਵੀ ਅਸੀਂ ਦੇਣ ਨਹੀਂ ਦੇ ਸਕਦੇ। ਇਸ ਕਰਕੇ ਆਪਣੀ ਜ਼ਬਾਨ ਨੂੰ ਆਪਣੇ ਕੰਟਰੋਲ 'ਚ ਰੱਖੋ, ਕਾਬੂ 'ਚ ਰੱਖੋ, ਨਹੀਂ ਤੇ ਜ਼ਬਾਨ ਕਿੱਦਾਂ ਬੰਦ ਕਰਾਉਣੀ ਆ, ਕਿਵੇਂ ਕਰਾਉਣੀ ਆ, ਅਸੀਂ ਚੰਗੀ ਤਰ੍ਹਾਂ ਜਾਣਦੇ ਆ। ਤੈਨੂੰ ਬੜੇ ਇਹ ਸਖਤ ਲਫ਼ਜ਼ਾਂ ਦੇ ਵਿੱਚ ਅਸੀਂ ਕਹਿ ਰਹੇ ਹਾਂ ਵੀ ਗਾਂਹ ਤੋਂ ਇਸ ਚੀਜ਼ ਦਾ ਖਾਸ ਖਿਆਲ ਰੱਖੀ। ਪਰ ਹਜੇ ਫਿਲਹਾਲ ਜੇ ਤੂੰ ਇਹ ਸੋਚਦਾ ਵੀ ਇਹ ਜਿਹੜੀ ਹੱਥ ਜੋੜ ਕੇ ਤੂੰ ਮਾਫੀ ਮੰਗਣ ਦਾ ਨਾਟਕ ਕੀਤਾ, ਫਿਰ ਤੈਨੂੰ ਮਾਫੀ ਮਿਲ ਜੂਗੀ, ਤੇਰਾ ਭੁਲੇਖਾ, ਮਾਫੀ ਤੈਨੂੰ ਮਿਲਣੀ ਨਹੀਂ ਜਿੰਨਾ ਚਿਰ ਤੱਕ ਤੇਰੀ ਜੁੱਤੀ ਪਰੇਡ ਨਹੀਂ ਹੋਣੀ। ਜੁੱਤੀ ਪਰੇਡ ਦੀ ਹੋ ਜਾਣੀ ਇੱਥੇ ਮਰਜ਼ੀ ਤੁਰਿਆ ਫਿਰ। ਜੇ ਤੂੰ ਸੋਚਦਾ ਬਾਹਰਲੇ ਮੁਲਕਾਂ 'ਚ ਮੈਂ ਬੈਠਾ ਤੇ ਮੈਨੂੰ ਕੋਈ ਹੱਥ ਨਹੀਂ ਪਾਊਗਾ, ਬੜੀਆਂ ਜਾਗਦੀਆਂ ਜ਼ਮੀਨ ਵਾਲੇ ਬੈਠੇ ਨੇ ਜਿਹੜੇ ਤੈਨੂੰ ਤੇਰੀ ਔਕਾਤ ਦੱਸਣਗੇ। ਤੇ ਮੈਂ ਆਸ ਕਰਦਾ ਆਪਣੇ ਸਿੱਖ ਨੌਜਵਾਨਾਂ ਦੇ ਕੋਲੋਂ ਖਾਸ ਕਰਕੇ ਕਿ ਜਥੇਦਾਰ ਸਾਹਿਬ ਦੇ ਬਾਰੇ ਬੋਲਣ ਵਾਲੇ ਇਹੋ ਜਿਹੇ ਨਚਾਰ ਨੂੰ ਤੇ ਗਾਂਹ ਤੋਂ ਕੋਈ ਬਕਵਾਸ ਨਾ ਕਰੇ, ਉਹਦੇ ਵਾਸਤੇ ਇਹਦੇ ਇਹੋ ਜਿਹਿਆਂ ਨੂੰ ਜਿਹੜਾ ਵਾ ਉਹ ਚਾਟਾ, ਜਿਹੜਾ ਆਪਾਂ ਆਪਣੀ ਫੌਜ ਦੇ ਲਫ਼ਜ਼ਾਂ ਲੈਂਗੁਏਜ ਦੇ ਵਿੱਚ, ਭਾਸ਼ਾ ਦੇ ਵਿੱਚ ਕਹਿੰਦੇ ਵੀ ਚਾਟਾ ਛਕਾਉਣਾ, ਉਹ ਚਾਟਾ ਇਹਨੂੰ ਜ਼ਰੂਰ ਛਕਾਓਗੇ। ਇਹ ਸਾਨੂੰ ਆਸ ਤੇ ਸਾਨੂੰ ਯਕੀਨ ਆ, ਸਾਨੂੰ ਮੌਕਾ ਮਿਲ ਗਿਆ ਤੇ ਮਹਾਰਾਜ ਸਾਡੇ ਕੋਲ ਸੇਵਾ ਲੈ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।